ਅੱਜ ਮਾਨਸਾ ਦੇ ਵਿੱਚ ਜਿਲਾ ਰੂਰਲ ਯੂਥ ਕਲੱਬ ਵੱਲੋਂ ਮਨਾਇਆ ਗਿਆ ਸੰਵਿਧਾਨ ਨਿਰਮਾਤਾ ਦਾ ਜਨਮ ਦਿਹਾੜਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹਰ ਇੱਕ ਜਿੱਥੇ ਦੇਸ਼ ਵਾਸੀ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਹਾੜਾ ਮਨਾ ਰਿਹਾ, ਉੱਥੇ ਹੀ ਜਿਲਾ ਰੂਰਲ ਯੂਥ ਕਲੱਬ ਵੱਲੋਂ ਵੀ ਆਪਣੇ ਮੈਂਬਰਾਂ ਨਾਲ ਮਿਲ ਕੇ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਗਿਆ ਤੇ ਸਾਰਿਆਂ ਨੇ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਤੇ ਨਾਲ ਹੀ ਉਹਨਾਂ ਦੇ ਵਿਚਾਰਾਂ ਦੀ ਸਾਂਝ ਵੀ ਜਿਹੜੀ ਹੈ ਇੱਕ ਦੂਜੇ ਨਾਲ ਸਾਂਝੀ ਕੀਤੀ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਅੱਜ ਜਿੱਥੇ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਵੀ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਚਾਹਣ ਵਾਲੇ ਨੇ, ਉਹ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਨੇ, ਉੱਥੇ ਹੀ ਅੱਜ ਮਾਨਸਾ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਗਿਆ। ਤੇ ਦੇਖ ਸਕਦੇ ਹੋ ਤਸਵੀਰਾਂ, ਜਿੱਥੇ ਮੈਂਬਰਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਇਹ ਸੰਵਿਧਾਨ ਨਿਰਮਾਤਾ ਵੀ ਨੇ ਤੇ ਇੱਕ ਇਕਲੌਤੇ ਅਜਿਹੇ ਇਨਸਾਨ ਨੇ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਾ ਅਧਿਕਾਰ ਦਿਵਾਇਆ। ਹਰ ਇੱਕ ਅਧਿਕਾਰ ਜੋ ਸੰਵਿਧਾਨ ਦੇ ਵਿੱਚ ਲਿਖਿਆ ਮੌਜੂਦ ਹੈ, ਉਹ ਡਾਕਟਰ ਭੀਮ ਰਾਓ ਅੰਬੇਦਕਰ ਦੀ ਦੇਣ ਹੈ ਤੇ ਜੇਕਰ ਡਾਕਟਰ ਭੀਮ ਰਾਓ ਅੰਬੇਦਕਰ ਸੰਵਿਧਾਨ ਨਾ ਲਿਖਦੇ ਤਾਂ ਸਾਡਾ ਦੇਸ਼ ਨਾ ਇਹਨਾਂ ਆਜ਼ਾਦੀ ਦੀ ਅ, ਖੁਸ਼ੀ ਮਾਣ ਸਕਦਾ ਤੇ ਨਾ ਹੀ ਉਹ ਸਾਨੂੰ ਅਧਿਕਾਰ ਕਦੇ ਮਿਲ ਸਕਣੇ ਸੀ। ਜੋ ਅੱਜ ਅਸੀਂ ਆਜ਼ਾਦੀ ਦੇ ਅਧਿਕਾਰ ਮਾਣ ਰਹੇ ਹਾਂ, ਉਹ ਸਿਰਫ ਔਰ ਸਿਰਫ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਦਕਾ। ਤਾਂ ਦੋਸਤੋ, ਸਾਨੂੰ ਵੀ ਇਹ ਦਿਹਾੜਾ ਧੂਮਧਾਮ ਨਾਲ ਮਨਾਉਣਾ ਚਾਹੀਦਾ ਹੈ ਕਿਉਂਕਿ ਉਹ ਸੰਵਿਧਾਨ ਦੇ ਨਿਰਮਾਤਾ। ਉੱਥੇ ਹੀ ਉਹਨਾਂ ਕਿਹਾ ਕਿ ਸੰਵਿਧਾਨ ਦੇ ਨਿਰਮਾਤਾ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਲੋੜ ਹੈ। ਬਰਾਬਰਤਾ ਦਾ ਅਧਿਕਾਰ ਕਿਹਾ ਤਾਂ ਜਾਂਦਾ, ਪਰ ਹਲੇ ਤੱਕ ਲੋਕਾਂ ਨੂੰ ਨਹੀਂ ਦਿੱਤਾ ਗਿਆ, ਜਿਸ ਦੀ ਲੋਕਾਂ ਨੂੰ ਸੋਧ ਕਰਨ ਦੀ ਲੋੜ ਹੈ ਤੇ ਆਪਣੇ ਆਪ ਨੂੰ ਪਹਿਚਾਨਣ ਦੀ ਲੋੜ ਹੈ ਤੇ ਸਮਾਨਤਾ ਦਾ ਅਧਿਕਾਰ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀਆਂ ਨੇ ਬਣਾਇਆ ਸੀ, ਉਹ ਉਸ ਨੂੰ ਸਮਝਣ ਦੀ ਲੋੜ ਹੈ। ਕੀ ਕੁਝ ਕਿਹਾ ਮੈਂਬਰਾਂ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।
ਰਜਿੰਦਰ ਕੌਰ।
ਰਜਿੰਦਰ ਜੀ, ਕਿਹੜੀ
ਅੱਜ ਜਿਲਾ rural youth clubs association registered Mansa ਵੱਲੋਂ ਸਾਡੇ ਬਾਬਾ ਅੰਬੇਦਕਰ ਸਾਹਿਬ ਦਾ ਜਨਮ ਦਿਨ ਮਨਾਇਆ ਗਿਆ ਹੈ। ਇਹ ਜਨਮ ਦਿਨ ਉਹਨਾਂ ਲੋਕਾਂ ਵੱਲੋਂ ਮਨਾਇਆ ਜਾ ਰਿਹਾ ਜੋ ਕਿਸੇ ਟਾਈਮ ਸਮਾਜ ਦਾ ਹਿੱਸਾ ਨਹੀਂ ਹੁੰਦੇ ਸੀ, ਕਿਉਂਕਿ ਬਾਬਾ ਸਾਹਿਬ ਦੀ ਬਹੁਤ ਵੱਡੀ ਦੇਣ ਆ ਕਿ ਸਭ ਨੂੰ ਬਰਾਬਰਤਾ ਲਿਆਉਣ ਦੇ ਵਿੱਚ। ਪੂਰੇ ਭਾਰਤ ਦੇ ਵਿੱਚ ਇਸੇ ਲੜੀ ਤਹਿਤ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਅੱਜ ਸਾਡੀ ਸਮੂਹ ਐਸੋਸੀਏਸ਼ਨ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਇਹਨਾਂ ਦੇ ਜੀਵਨ ਬਾਰੇ ਸਾਰਿਆਂ ਨੂੰ ਦੱਸਿਆ ਜਾਵੇ, ਕਿਉਂਕਿ ਜਨਮ ਦਿਨ ਮਨਾਉਣ ਦਾ ਫੇਰ ਇਹ ਫਾਇਦਾ ਜੇਕਰ ਉਹਨਾਂ ਦੀ ਵਿਚਾਰਧਾਰਾ ਬਾਰੇ ਵੀ ਨਾਲ ਨਾਲ ਚਰਚਾ ਹੋਵੇ, ਕਿਉਂਕਿ ਜਦੋਂ ਆਪਾਂ ਨੂੰ ਕਿਸੇ ਬਾਰੇ, ਉਸ ਵਿਅਕਤੀ ਬਾਰੇ ਗਿਆਨ ਹੁੰਦਾ ਹੈ, ਜਿਸ ਨੇ ਸਮਾਜ ਦੇ ਵਿੱਚ ਕਿੱਡੀ ਵੱਡੀ ਦੇਣ ਆ ਸੰਵਿਧਾਨ ਲਿਖਣ ਦੀ। ਜੇਕਰ ਅੱਜ ਸੰਵਿਧਾਨ ਨਾ ਹੁੰਦਾ ਤਾਂ ਤੁਸੀਂ ਸੋਚ ਕੇ ਦੇਖੋ ਕਿ ਆਪਣਾ ਸਮਾਜ ਕਿੱਧਰ ਨੂੰ ਜਾਂਦਾ।
ਸੋ ਅਸੀਂ ਜਿਲਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਵੱਲੋਂ ਜਿੱਥੇ ਅੱਜ ਮਾਨਸਾ ਦੇ ਵਿੱਚ ਜਨਮ ਦਿਨ ਮਨਾ ਰਹੇ ਹਾਂ, ਉੱਥੇ ਅਸੀਂ ਪੂਰੇ ਜ਼ਿਲ੍ਹੇ ਦੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਇਹਨਾਂ ਦੀ ਵਿਚਾਰਧਾਰਾ ਤੇ ਸੈਮੀਨਾਰ ਵੀ ਕਰਵਾਵਾਂਗੇ। ਆਸ ਕਰਦੇ ਹਾਂ ਕਿ ਐਸੋਸੀਏਸ਼ਨ ਦੇ ਸਮੂਹ ਮੈਂਬਰ ਜਿਸ ਤਰ੍ਹਾਂ ਅੱਜ ਸਹਿਯੋਗ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਹਰਿਆਵਲ ਲਹਿਰ, ਪਿਛਲੇ ਸਾਲ ਵੀ ਅਸੀਂ ਕਾਫੀ ਪੌਦੇ ਲਵਾਏ ਸੀ, ਮਾਨਸਾ ਸਕੂਲ ਦੇ ਵਿੱਚ ਵੀ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਪੌਦੇ ਲਵਾਏ ਸੀ। ਇਸ ਤੋਂ ਬਿਨਾਂ ਅਸੀਂ ਕੁਝ ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੀ ਦਿੱਤਾ ਜਾ ਰਿਹਾ ਅਤੇ ਬਰੇਟਾ ਵਿਖੇ ਆਸਰਾ ਫਾਊਂਡੇਸ਼ਨ ਨਾਲ ਮਿਲ ਕੇ ਲਗਾਤਾਰ ਹਰ ਮਹੀਨੇ ਦੇ ਐਤਵਾਰ ਨੂੰ ਅੱਖਾਂ ਦਾ ਕੈਂਪ ਵੀ ਲਵਾਇਆ ਜਾ ਰਿਹਾ ਅਤੇ ਸਰਕਾਰ ਦੀਆਂ ਜੋ ਵੀ ਸਰਕਾਰੀ ਸਕੀਮਾਂ ਨੇ, ਉਹਨਾਂ ਨੂੰ ਅਸੀਂ ਪਿੰਡ-ਪਿੰਡ, ਸ਼ਹਿਰ-ਸ਼ਹਿਰ, ਸਲੱਮ ਏਰੀਏ ਤੱਕ ਪਹੁੰਚਾ ਰਹੇ ਹਾਂ। ਤੇ ਜਿਸ ਤਰ੍ਹਾਂ ਹੁਣ ਸਰਕਾਰ ਦੀ ਨਸ਼ਾ ਰੋਕੂ ਮੁਹਿੰਮ ਚੱਲ ਰਹੀ ਆ, ਉਸ ਦੇ ਵਿੱਚ ਵੀ ਐਸੋਸੀਏਸ਼ਨ ਵੱਲੋਂ ਵੱਧ ਚੜ੍ਹ ਕੇ ਭਾਗ ਲਿੱਤਾ ਜਾ ਰਿਹਾ। ਵੱਖ-ਵੱਖ ਸਕੂਲਾਂ ਦੇ ਵਿੱਚ ਜਾਂ ਕਲੱਬਾਂ ਵੱਲੋਂ ਦੇ ਸਹਿਯੋਗ ਨਾਲ ਅਸੀਂ ਸੈਮੀਨਾਰ ਵੀ ਕਰਵਾ ਰਹੇ ਹਾਂ। ਇੱਕ ਵਾਰ ਫੇਰ ਸਮੁੱਚੀ ਪ੍ਰੈਸ ਦਾ ਤੇ ਆਏ ਹੋਏ ਸਾਡੀਆਂ ਮਾਤਾਵਾਂ ਭੈਣਾਂ ਦਾ ਸਾਡੀ ਐਸੋਸੀਏਸ਼ਨ ਵੱਲੋਂ ਜਿੱਥੇ ਜੀ ਆਇਆਂ ਆਖਿਆ ਜਾਂਦਾ, ਉੱਥੇ ਧੰਨਵਾਦ ਵੀ ਕੀਤਾ ਜਾਂਦਾ। ਬਾਹਰਲੇ ਲੋਕ ਸਿਰਫ ਭਾਰਤ ਦੇ ਵਿੱਚ ਫੁੱਟ ਪਾਊ ਦੀ ਰਾਜਨੀਤੀ ਕਰਵਾ ਰਹੇ ਆ, ਕਿਉਂਕਿ ਜੇਕਰ ਯੂਥ ਜਿੱਧਰ ਨੂੰ ਚੱਲ ਪਿਆ, ਜੇਕਰ ਏਕੇ ਵੱਲ ਜਦੋਂ ਯੂਥ ਚੱਲਦਾ, ਆਜ਼ਾਦੀ ਦੀ ਗੱਲ ਕਰੀਏ ਤਾਂ ਯੂਥ ਦਾ ਸਭ ਤੋਂ ਵੱਡਾ ਯੋਗਦਾਨ ਸੀ। ਇਸੇ ਤਰੀਕੇ ਨਾਲ ਇਹ ਛੋਟੀਆਂ-ਮੋਟੀਆਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਸਾਡੇ ਸ- ਭਾਰਤ ਦੇ ਲੋਕ ਇਸ ਪ੍ਰਤੀ ਪੂਰੇ ਸਾਵਧਾਨ ਨੇ। ਉਹਨਾਂ ਨੂੰ ਪਤਾ ਕਿ ਬਾਬਾ ਸਾਹਿਬ ਦੀ ਕਿੱਡੀ ਵੱਡੀ ਦੇਣ ਸਮਾਜ ਨੂੰ ਹੈ। ਸੋ ਅਜਿਹੀਆਂ ਤਾਕਤਾਂ ਕਦੇ ਵੀ ਭਾਰਤ ਨੂੰ ਕਮਜ਼ੋਰ ਨਹੀਂ ਕਰ ਸਕਦੀਆਂ। ਸਾਡਾ ਯੂਥ ਮੂਹਰੇ ਹੋ ਕੇ ਇਹ ਲੜਾਈ ਲੜਨ ਲਈ ਤਿਆਰ ਆ।
ਸੰਸਥਾ ਜੀ ਆਪਣੇ ਰੂਰਲ ਕਲੱਬ ਯੂਥ, ਇਹ ਹੈਗਾ ਜੀ ਜਿਲਾ ਰੂਰਲ ਕਲੱਬ ਯੂਥ ਐਸੋਸੀਏਸ਼ਨ ਮਾਨਸਾ ਵੱਲੋਂ ਅਸੀਂ ਪ੍ਰੋਗਰਾਮ ਕੀਤਾ ਜੀ। ਡਾਕਟਰ ਭੀਮ ਰਾਓ ਅੰਬੇਦਕਰ ਦਾ ਜਯੰਤੀ ਹੈ ਜੀ ਅੱਜ, ਜਨਮ ਦਿਨ ਉਹਨਾਂ ਦਾ, ਜਿੱਥੇ ਅਸੀਂ ਸਲੱਮ ਏਰੀਏ ਦੇ ਵਿੱਚ ਆ ਕੇ ਸਾਰੀਆਂ ਮੇਰੀਆਂ ਭੈਣਾਂ ਨਾਲ ਇਹਨਾਂ ਦਾ ਜਨਮ ਦਿਨ ਮਨਾਇਆ। ਉੱਥੇ ਉਹਨਾਂ ਨੂੰ ਦੱਸਿਆ ਵੀ ਵੀ ਕਿਸ ਤਰ੍ਹਾਂ ਇਹਨਾਂ ਨੇ ਸੰਵਿਧਾਨ ਲਾਗੂ ਕੀਤਾ, ਆਪਣੇ ਛੋਟੇ ਵਰਗ ਦੇ ਲੋਕਾਂ ਨੂੰ ਕਿਸ ਤਰ੍ਹਾਂ ਇਹਨਾਂ ਨੇ ਉੱਚਾ ਚੁੱਕਿਆ, ਜਾਂ ਕੀ ਉਹਨਾਂ ਨੇ ਆਪਣੇ ਵਾਸਤੇ ਸੋਚ ਰੱਖੀ ਸੀ ਵੱਖਰੀ ਵੀ ਆਪਾਂ ਆਮ ਲੋਕਾਂ ਦੇ ਵਿੱਚ ਵਿਚਰ ਸਕੀਏ, ਜਿਹੜੇ ਲੋ ਆਪਣੇ ਵਰਗੇ ਲੋਕਾਂ ਨੂੰ ਪਿੱਛੇ ਕਰ ਦਿੱਤਾ ਗਿਆ ਸੀ। ਇਹਨਾਂ ਨੇ ਆਪਣੇ ਵਾਸਤੇ ਇਹੋ ਜਿਹੇ ਕੰਮ ਕੀਤੇ ਆ ਵੀ ਅੱਜ ਆਪਾਂ ਆਮ ਲੋਕਾਂ ਦੇ ਵਿੱਚ ਵਿਚਰਦੇ ਹਾਂ, ਲੋਕਾਂ ਨਾਲ ਖੜਦੇ ਹਾਂ।
ਤਾਂ ਜਿਹੜੇ ਕਮੀਆਂ ਸੀਗੀਆਂ ਵੀ ਆਪਾਂ ਨੂੰ ਕਹਿੰਦੇ ਸੀ ਵੀ ਜਿਹੜੇ ਛੋਟੇ ਵਰਗ ਦੇ ਲੋਕ ਹੈ ਵੀ ਉਹ ਪਿੱਛੇ ਰਹਿਣਗੇ, ਵੱਡੇ ਵਰਗ ਦੇ ਲੋਕ ਹੈ, ਵੱਡੇ ਉਚਾਈ ਵਾਲੇ ਲੋਕ ਹੈ ਵੀ ਉਹੀ ਅੱਗੇ ਰਹਿਣਗੇ। ਸੰਵਿਧਾਨ ਦੇ ਵਿੱਚ ਜੋ ਵੀ ਇਹਨਾਂ ਨੇ ਸਾਨੂੰ ਸਿਖਾਇਆ, ਉਹ ਅਸੀਂ ਅੱਜ ਲਾਗੂ ਵੀ ਕੀਤਾ, ਸਾਡੀਆਂ ਭੈਣਾਂ ਨੂੰ ਜਾਗਰੂਕ ਵੀ ਕੀਤਾ। ਕੁਝ ਸਾਡੇ ਹੋਰ ਵੀ ਕੰਮ ਹੁੰਦੇ ਆ, ਜਿਵੇਂ ਕੋਈ ਅੱਖਾਂ ਦੇ ਕੈਂਪ ਲਾ ਲਓ ਜਾਂ ਕੋਈ ਬੱਚਿਆਂ ਦੇ ਜਿਨ੍ਹਾਂ ਦੇ ਸਿਰ ਤੇ ਫਾਦਰ ਨਹੀਂ ਹੁੰਦੇ ਉਹਨਾਂ ਦੀ ਪੈਨਸ਼ਨਾਂ ਦਾ ਲਾ ਲਓ ਜਾਂ ਕੋਈ ਵੀਲ ਚੇਅਰ, ਕੰਨਾਂ ਦੀ ਮਸ਼ੀਨ ਲਾ ਲਓ। ਵੱਖੋ ਵੱਖ ਤਰੀਕੇ ਨਾਲ ਅਸੀਂ ਸਾਰੀਆਂ ਭੈਣਾਂ ਨੂੰ ਅਵੇਅਰਨੈਸ ਵੀ ਕੀਤਾ। ਕੱਲਾ ਜਨਮ ਦਿਨ ਮਨਾਉਣ ਦਾ ਮਤਲਬ ਇਹ ਨਹੀਂ ਸੀ ਵੀ ਅਸੀਂ ਕੱਲਾ ਜਨਮ ਦਿਨ ਹੀ ਮਨਾਉਣਾ ਹੈ, ਇੱਕ ਚਾਰ ਫੁੱਲ ਆਪਾਂ ਵੀ ਸਮਰਪਿਤ ਕਰਕੇ ਇਸ ਜਨਮ ਦਿਹਾੜੇ ਨੂੰ ਮਨਾਉਣਾ ਹੈ। ਅਸੀਂ ਅਵੇਅਰਨੈਸ ਵੀ ਕੀਤਾ ਹੈ। ਸਾਨੂੰ ਅੱਜ ਭੈਣਾਂ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ, ਕਿਉਂਕਿ ਕੁਝ ਭੈਣਾਂ ਨੇ ਅੱਜ ਸ- ਬਹੁਤ ਵਧੀਆ ਤਰੀਕੇ ਨਾਲ ਸਾਡੇ ਨਾਲ ਗੱਲ ਕੀਤੀ, ਬੱਚਿਆਂ ਨੂੰ ਕੁਝ ਸਵਾਲ ਪੁੱਛੇ ਗਏ, ਉਹ ਸਵਾਲਾਂ ਦੇ ਜਵਾਬ ਵੀ ਦਿੱਤੇ, ਕਿਉਂਕਿ ਇਹੀ ਮੋਟੀਵੇਸ਼ਨ ਹੁੰਦੀ ਹੈ ਜੀ, ਜੇ ਬੱਚੇ ਨੂੰ ਕੋਈ ਸਵਾਲ ਕੀਤਾ ਜਾਵੇ ਵੀ ਅੱਜ ਦਾ ਦਿਨ ਕਿਉਂ ਮਨਾਇਆ ਗਿਆ, ਕਿਸ ਵਜ੍ਹਾ ਨਾਲ ਕਿਉਂ ਮਨਾ ਰਹੇ ਹੈ। ਕੁਝ ਬੱਚਿਆਂ ਨੇ ਸਾਨੂੰ ਬਹੁਤ ਵਧੀਆ ਜਵਾਬ ਦਿੱਤੇ ਉਸ ਚੀਜ਼ ਦੇ, ਤੇ ਉਸ ਨਾਲ ਸਾਡਾ ਵੀ ਮਨ ਖੁਸ਼ ਹੋਇਆ ਵੀ ਅਸੀਂ ਜਦੋਂ ਵੀ ਇਹਨਾਂ ਕੋਲ ਆਉਂਦੇ ਹਾਂ, ਸਾਨੂੰ ਕੁਝ ਸਿੱਖਣ ਨੂੰ ਵੀ ਮਿਲਦਾ ਹੈ ਤੇ ਸਿਖਾਉਣ ਨੂੰ ਵੀ ਮਿਲਦਾ ਹੈ।
ਰੇਖਾ ਰਾਣੀ ਜੀ। ਜੀ ਤਕਰੀਬਨ ਸਾਡੇ ਕੋਲ ਅਠਾਈ ਲੇਡੀਜ਼ ਨੇ ਜਿਹੜੇ ਇੱਥੇ ਬੈਠੇ ਨੇ। ਅਸੀਂ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਇਹ ਜਨਮ ਦਿਨ ਮਨਾਉਣ ਦਾ ਇੱਕ ਮਕਸਦ ਵੀ ਸੀਗਾ ਆਮ ਲੋਕਾਂ ਨੂੰ ਜਾਗਰੂਕ ਕਰਨਾ, ਕਿਉਂਕਿ ਹਜੇ ਵੀ ਬਹੁਤ ਕਮੀਆਂ ਨੇਗੀਆਂ ਸਾਡੇ ਸਮਾਜ ਦੇ ਵਿੱਚ, ਜਿਨ੍ਹਾਂ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਸਾਡਾ ਸੰਵਿਧਾਨ ਕਿਵੇਂ ਲਾਗੂ ਹੋਇਆ, ਕਿਉਂ ਲਾਗੂ ਹੋਇਆ, ਕਿਸ ਕਾਰਨ ਲਾਗੂ ਹੋਇਆ। ਅਸੀਂ ਜਿਹੜੇ ਇੱਥੇ ਸਾਡੇ ਯੂਥ ਵਾਲੇ ਬੱਚੇ ਬੈਠੇ ਨੇ, ਲੇਡੀਜ਼ ਬੈਠੇ ਨੇ, ਉਹਨਾਂ ਨੂੰ ਇਹ ਸਮਝਾਉਣਾ ਚਾਹੁੰਦੇ ਸੀ ਵੀ ਸਾਡੇ ਜਿਹੜੇ ਗਰੀਬ ਵਰਗ ਦੇ ਲੋਕ ਹੈਗੇ, ਉਹਨਾਂ ਵਾਸਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਬਹੁਤ ਵੱਡੀ ਦੇਣ ਦਿੱਤੀ ਹੈ, ਜੋ ਸਾਡਾ ਜਾਣਨਾ ਜ਼ਰੂਰੀ ਹੈ ਜੀ ਵੀ ਉਹਨਾਂ ਨੇ ਸਾਡੇ ਵਾਸਤੇ ਕੀ ਕੀਤਾ, ਕਿਉਂਕਿ ਸਮਾਜ ਦੇ ਵਿੱਚ ਵਿਚਰਨ ਵਾਸਤੇ ਇੱਕ ਰਿਸਪੈਕਟ ਦੀ ਜ਼ਰੂਰਤ ਹੁੰਦੀ ਹੈ, ਜੋ ਆਮ ਛੋਟੇ ਵਰਗ ਦੇ ਲੋਕਾਂ ਨੂੰ ਨਹੀਂ ਸੀਗੀ। ਪਰ ਬਾਬਾ ਜੀ ਨੇ ਸਾਡੇ ਵਾਸਤੇ ਇਸ ਸੰਵਿਧਾਨ ਨੂੰ ਲਗਾ- ਲਾਗੂ ਕੀਤਾ ਤਾਂ ਸਾਨੂੰ ਪਤਾ ਲੱਗਿਆ ਵੀ ਸਾਡੀਆਂ ਕੀ ਕੀ, ਮਤਲਬ ਕਿ ਅਸੀਂ ਸੰਵਿਧਾਨ ਦੇ ਰਾਹੀਂ ਕੀ ਕੀ ਸਾਡੀਆਂ ਲੋੜਾਂ ਨੇ ਜਾਂ ਅਸੀਂ ਕੀ ਕੀ ਕਰ ਸਕਦੇ ਹਾਂ, ਸਾਡੇ ਕੀ ਕੀ ਅਧਿਕਾਰ ਨੇਗੇ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਾਡੇ ਵਾਸਤੇ ਸੰਵਿਧਾਨ ਲਾਗੂ ਕਰਕੇ ਸਾਨੂੰ ਗਰੀਬ ਵਰਗ ਦੇ ਲੋਕਾਂ ਨੂੰ ਉੱਪਰ ਚੁੱਕਿਆ। ਅੱਗੇ ਤੋਂ ਵੀ ਅਸੀਂ ਮਤਲਬ ਹੋਰ ਵੀ ਕੰਮਾਂ ਦੇ ਵਿੱਚ ਜਿਸ ਤਰ੍ਹਾਂ ਅ, ਅੱਗੇ ਵਧਾਂਗੇ ਜੀ, ਜੋ ਸਾਡੇ ਕੈਂਪ ਨੇ, ਲੋਕਾਂ ਨੂੰ ਜਾਗਰੂਕ ਕਰਨਾ, ਹਰ ਇੱਕ ਵਰਗ ਦੇ ਲੋਕਾਂ ਨੂੰ। ਸਾਡੀ ਮਤਲਬ ਇਹ ਸੋਚ ਹੈ ਵੀ ਅਸੀਂ ਹਰ ਇੱਕ ਜਗ੍ਹਾ ਤੇ ਜਾ ਕੇ ਇਸ ਚੀਜ਼ ਨੂੰ ਪਹੁੰਚਾਈਏ ਵੀ ਸੰਵਿਧਾਨ ਕੀ ਹੈ। ਕਿਸੇ ਲੋਕਾਂ ਨੂੰ ਤਾਂ, ਅੱਧੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੰਵਿਧਾਨ ਲਾਗੂ ਕਿਹਨੇ ਕੀਤਾ, ਕਿਉਂ ਕੀਤਾ, ਸਾਡੇ ਅਧਿਕਾਰ ਕੀ ਨੇ, ਸਾਡੇ ਹੱਕ ਕੀ ਨੇ। ਆਪਣੇ ਹੱਕਾਂ ਪਿੱਛੇ ਲੋਕ ਲੜ ਨਹੀਂ ਰਹੇ ਜੀ, ਬੋਲ ਨਹੀਂ ਰਹੇ। ਸਾਡਾ ਮੇਨ ਮਕਸਦ ਇਹੀ ਸੀ ਵੀ ਅਸੀਂ ਸਾਰਿਆਂ ਨੂੰ ਸਮਝਾਈਏ ਵੀ ਆਪਣੇ ਹੱਕਾਂ ਵਾਸਤੇ ਲੜਨਾ ਜ਼ਰੂਰੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਸਾਰੀ ਟੀਮ ਵੱਲੋਂ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਗਿਆ ਤੇ ਉਹਨਾਂ ਨੂੰ ਜਨਮ ਦਿਨ ਦੀ ਬਹੁਤ ਬਹੁਤ ਵਧਾਈਆਂ ਜੀ। ਤੇ ਵਿਸਾਖੀ ਦੇ ਸਾਰੇ ਟੀਮ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਵਿਸਾਖੀ ਦੇ ਬਹੁਤ।
ਵੱਲੋਂ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਜੀ, ਜੋ ਕਿ ਕੱਲ੍ਹ ਨੂੰ ਡਾਕਟਰ ਅੰਬੇਦਕਰ ਦਾ ਜਨਮ ਦਿਨ ਹੈ ਤੇ ਆਪਣਾ ਜਨਮ ਦਿਨ ਹੈ ਜੀ, ਉਹਦੀਆਂ ਵੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਜੋ ਆਪਣਾ ਇੱਥੇ ਟੀਮ ਪਹੁੰਚੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।